ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦਾ ਟਾਈਮ ਹੈ ਜੀ, ਆਪਾਂ ਲਾਵਾਂਗੇ ਸਾਗ ਨੂੰ ਤੜਕਾ। ਇਹ ਸਵੇਰੇ ਇੱਥੇ ਚੁੱਲ੍ਹੇ ਤੇ ਬਣਾਇਆ ਸੀਗਾ ਜੀ ਆਪਾਂ ਨੇ ਸਾਗ। ਇਹ ਆਪਾਂ ਨੇ ਡੋਂਗੇ 'ਚ ਕੱਢ ਲਿਆ, ਪਤੀਲੇ 'ਚ ਬਣਾਇਆ ਸੀਗਾ, ਕੁਛ ਸਵੇਰੇ ਖਾ ਲਿਆ ਤਾਜ਼ਾ ਤਾਜ਼ਾ। ਹੁਣ ਇਹ ਆਪਾਂ ਨੇ ਪਤੀਲੀ ਧਰਤੀ ਜੀ, ਇਹ 'ਚ ਪਾਵਾਂਗੇ ਘਿਓ। ਆਪਾਂ ਨੇ ਸਾਰਾ ਕੁਝ ਪਾਇਆ ਹੋਇਆ ਜੀ, ਲਸਣ ਅਦਰਕ ਬਹੁਤ ਜ਼ਿਆਦਾ। ਹੁਣ ਆਪਾਂ ਇਕੱਲੇ ਪਿਆਜ਼ ਦਾ ਤੜਕਾ ਲਾਵਾਂਗੇ ਜੀ, ਕਿਉਂਕਿ ਪਹਿਲਾਂ ਜਦ ਬਣਾਇਆ ਸੀਗਾ ਬਹੁਤ ਜ਼ਿਆਦਾ ਮਸਾਲਾ ਪਾਇਆ ਆਪਾਂ ਨੇ ਗ੍ਰਾਈਂਡ ਕਰਕੇ। ਇਹ ਆਪਾਂ ਪਿਆਜ਼ ਧੋ ਕੇ ਲੈ ਆਏ, ਤੇਲ ਥੋੜ੍ਹਾ ਜਿਹਾ ਹੋ ਜਾਏ ਗਰਮ ਫਿਰ ਪਾ ਦਿੰਦੇ। ਫਿਰ ਇੱਥੇ ਹੀ ਆਪਾਂ ਮੱਕੀ ਦੀ ਰੋਟੀ ਤਾਰ ਲਾਂਗੇ ਜੀ, ਕਿਉਂਕਿ ਹੁਣ ਠੰਡ ਹੋ ਜਾਂਦੀ ਹੈ ਬਾਹਰ। ਅੱਜ ਤਾਂ ਥੋੜ੍ਹੀ ਧੁੱਪ ਆਈ ਸੀਗੀ, ਕੱਪੜੇ ਕੱਪੜੇ ਧੋਤੇ ਜੀ ਬਹੁਤ। ਹੁਣ ਇਹ ਵੀ ਚੱਕ ਕੇ ਅੰਦਰ ਕਰਾਂਗੇ, ਸ਼ਾਮ ਹੋ ਗਈ ਜੀ। ਘਿਓ ਗਰਮ ਹੋ ਗਿਆ ਸੀਗਾ ਜੀ, ਆਪਾਂ ਨੇ ਪਾਤਾ ਪਿਆਜ਼। ਬਾਹਰ ਹੀ ਆਪਾਂ ਮੱਕੀ ਦਾ ਪ੍ਰਸਾਦਾ ਤਾਰਾਂਗੇ ਜੀ, ਸਾਗ ਨੂੰ ਤੜਕਾ ਲੱਗ ਜੇ ਗਰਮ। ਅੰਦਰ ਆਪਾਂ ਰੱਖ ਦਾਂਗੇ, ਅੰਦਰ ਵੀ ਅੱਗ ਬਾਲੀ ਹੋਈ ਹੈ ਚੁੱਲ੍ਹੇ 'ਚ, ਕਿਉਂਕਿ ਹੁਣ ਠੰਡ ਬਹੁਤ ਲੱਗਦੀ ਹੈ, ਸਿੱਕੀ ਜਾਈਦਾ, ਅੱਗ ਬਲੀ ਜਾਂਦੀ ਹੈ। ਪਿਆਜ਼ ਆਪਣਾ ਬਰਾਊਨ ਹੋ ਜੇ ਜੀ, ਫਿਰ ਪਾ ਦਾਂਗੇ ਸਾਗ ਤੇ ਫਿਰ ਇੱਥੇ ਆਪਾਂ ਮੱਕੀ ਦਾ ਪ੍ਰਸਾਦਾ ਤਾਰਾਂਗੇ। ਠੀਕ ਹੈ ਜੀ, ਤੜਕਾ ਲੱਗ ਜੇ। ਆ ਦੇਖੋ ਲਾਈਟ ਜਿਹਾ ਬਰਾਊਨ ਹੋ ਗਿਆ, ਥੋੜ੍ਹਾ ਜਿਹਾ ਹੋਰ ਹੋ ਜੇ ਫਿਰ ਪਾ ਦਾਂਗੇ ਸਾਗ। ਤੜਕਾ ਲਾ ਕੇ ਹੋਰ ਵੀ ਟੇਸਟੀ ਹੋ ਜਾਂਦਾ ਹੈ ਸਾਗ। ਜਿੰਨਾ ਪੁਰਾਣਾ ਹੋਈ ਜਾਊਗਾ ਜੀ ਓਨਾ ਤੜਕਾ ਲਾਈ ਜਾਈਏ ਤਾਂ ਇਹ ਬੜਾ ਟੇਸਟੀ ਲੱਗਦਾ। ਬਹੁਤ ਐਨਰਜੀ ਹੁੰਦੀ ਹੈ ਜੀ ਸਾਗ 'ਚ। ਮੱਖਣ ਪਾ ਕੇ ਸਾਗ ਬਹੁਤ ਬੜਾ ਵਧੀਆ ਲੱਗਦਾ ਹੈ ਜੀ। ਵਾਹਿਗੁਰੂ।
ਲੱਕੜੀਆਂ ਦੇ ਕੋਲੇ ਬਣ ਜਾਣਗੇ ਜੀ ਇੱਥੇ, ਰੋਟੀ ਨੀਚੇ ਰੜ ਜੂਗੀ। ਐਨ ਚੰਗੀ ਤਰ੍ਹਾਂ ਬਰਾਊਨ ਹੋ ਗਿਆ। ਹੁਣ ਪਾ ਦਾਂਗੇ ਸਾਗ। ਇੰਨੇ ਸਾਗ ਗਰਮ ਹੋਊਗਾ ਜੀ, ਲੱਕੜੀ ਪਿੱਛੇ ਕਰ ਦਾਂਗੇ। ਆਪਾਂ ਆਟਾ ਉਟਾ ਛਾਣ ਕੇ ਲਿਆਵਾਂਗੇ ਤੇ ਇੱਥੇ ਹੀ ਪ੍ਰਸ਼ਾਦਾ ਤਾਰਾਂਗੇ ਜੀ। ਠੀਕ ਹੈ ਜੀ।
ਹੋਏ ਹਮਾਰੇ ਆਸਾ ਤੁਮ ਬਿਨ ਗਿਰੇ ਪਿਆਸਾ। ਤੁਮ ਛਾੜ ਗੁਰ ਅਵਰ ਧਿਆਉ, ਜੋ ਬਰ ਚਾਹੂੰ ਤੁਮ ਤੇ ਪਾਉ। ਸਿਵ ਸਿਖ ਹਮਾਰੇ ਤਾਰੀ ਹੈ, ਚੁਨ ਚੁਨ ਸਤਰ ਹਮਾਰੇ ਮਾਰੀ ਹੈ। ਆਪ ਹਾਥ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰੋ ਰੱਛਾ। ਰਾਖ ਲੇਹੁ ਮੋਹਿ ਰਾਖਣਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਕੇ ਹੰਤਾ, ਤੁਮ ਹੋ ਪੂਰੇ ਚਤੁਰ ਸੰਤਾ। ਕਾਲ ਪਾਇ ਬ੍ਰਹਮਾ ਬਪੁ ਧਰਾ, ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਲ ਕਾਲ ਕਾ ਕਿਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਨ ਉਪਜਾਇਓ। ਆਦਿ ਅੰਤ ਏਕ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਆਪਾਂ ਨੇ ਅੱਗ ਬਲੀ ਹੋਈ ਸੀਗੀ ਜੀ, ਤੜਕਾ ਲੱਗ ਗਿਆ ਤੇ ਹੁਣ ਅੱਗ ਪੂਰੀ ਬਣੀ ਹੋਈ ਹੈ।
ਚੀਟੀ ਤੇ ਕੁੰਚਰ ਸੰਤਾ, ਸਭ ਤੇ ਕਿਰਪਾ ਦ੍ਰਿਸ਼ਟ ਕਰ ਫੁਲਾ।
ਇਹ ਆਪਾਂ ਆਟਾ ਮਲ ਲਿਆ ਗਰਮ ਪਾਣੀ 'ਚ ਮੱਕੀ ਦਾ।
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਾ ਕੋ ਉਤ ਕਰ ਕਰਾ ਕਰਤਾਰਾ, ਪਰਜਾ ਧਰਤ ਕਰੇ ਅਪਾਰਾ। ਜਬ ਆਕਰ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸੇ ਸਭ ਧਾਰੈ, ਆਪ ਆਪਣੀ ਬੁੱਧ ਵਿਚਾਰੈ।
ਹੁਣ ਅੱਗ ਬਣੀ ਵਾਹਿਗੁਰੂ।
ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤੇ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਜਾਣਤ ਭੇਦਾ, ਜਾ ਕੋ ਭੇਦ ਨ ਪਾਵਤ ਵੇਦਾ। ਤਾ ਕੋ ਕਰ ਪਾਹਨ ਅਨੁਮਾਨ, ਮਹਾ ਮੂੜ੍ਹ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਿ ਸਦਾ ਸਿਵ, ਨਿਰੰਕਾਰ ਕਾ ਚਿਨਤ ਨਹੀਂ ਭਇਓ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਹਿ ਬਿਧ ਸਜਾ ਪ੍ਰਥਮ ਸੰਸਾਰਾ।
ਏਕਾ ਰੂਪ ਸੋ ਪ੍ਰਾਨ ਰਾਮ ਕੇ ਬਪਾ ਅੰਧੇ ਸਿਚ ਕੀ ਉਤਰ ਕਾਮ ਵਰਤਨੀ ਕੌਮ ਰਾਜਾ ਬੈਠਾ ਕਸਮ ਤੋਂ ਸੰਗ ਬੈਠਾ ਸਗਲ ਜਿਸ ਕਾ ਚੰਪਾ ਆਜ ਸੋ ਸਿਰਮ ਅਰ ਚਮੇ ਤੁਮ।
ਪਤਾ ਨਹੀਂ ਕਿਆ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube family ਨੂੰ ਜੀ, ਸਾਡੇ ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਹੈਪੀ ਲੋਹੜੀ। ਅੱਜ ਲੋਹੜੀ ਦਾ ਤਿਉਹਾਰ ਹੈ ਜੀ। ਇਹ ਆਪਾਂ ਨੇ ਸਮਾਨ ਲੈ ਲਿਆ ਜੀ। ਪਿੱਛੇ ਆਪਾਂ ਨੇ ਮਤਲਬ ਪਾਥੀਆਂ ਲਾ ਕੇ ਜੀ ਲੋਹੜੀ ਬਾਲੀ ਜਾਂਦੀ ਹੈ ਜੀ, ਉਹ ਬਾਲੀ ਹੋਈ ਹੈ, ਉਹ ਦਿਖਾਉਂਦੇ ਹਾਂ ਤੁਹਾਨੂੰ। ਨਾਲੇ ਇਹ ਸਮਾਨ ਚੱਕ ਕੇ ਉੱਧਰ ਹੀ ਲੈਂਦੇ ਆ ਜੀ, ਨਾਲੇ ਸੇਕਾਂਗੇ ਤੇ ਨਾਲੇ ਖਾਵਾਂਗੇ ਸਾਰਾ ਸਮਾਨ। ਠੰਡ ਵੀ ਬਹੁਤ ਹੈ ਜੀ, ਖਾਧਾ ਜਾਊਗਾ ਮੂੰਗਫਲੀ, ਰਿਓੜੀਆਂ ਤੇ ਇਹ ਬੱਚੇ ਖਾਂਦੇ ਆ, ਖਿੱਲਾਂ ਹੁੰਦੀਆਂ ਜਿਹੜੇ, ਕਿਆ ਕਹਿੰਦੇ ਇਹਨਾਂ ਨੂੰ, ਪਾਪਕਾਰਨ। ਹਾਂ, ਭੁੱਲ ਜਾਂਦੇ।
ਇਹ ਵੀ ਰੱਖ ਲੈ।
ਤੇ ਮੰਮੀ ਵੀ ਕਹਿੰਦੇ ਆ ਕਿ ਆਪਾਂ ਨੇ ਪਿੱਛੇ ਬਾਲੀ ਹੋਈ ਹੈ ਜੀ ਲੋਹੜੀ, ਉੱਥੇ ਲੈ ਜਾਂਗੇ ਸਾਰਾ ਸਮਾਨ।
ਠੀਕ ਹੈ,
ਬਰੀਕ ਬਰੀਕ ਜਿਹੇ ਲੈ ਆਂਦੇ।
ਬਸ ਬਣ ਬਸ ਲੱਕੜੀ ਵੀ ਬਣ ਗਈ। ਥੱਲੇ ਥੱਲੇ ਬੈਠ ਜਾਓ।
ਪਹਿਲਾਂ ਹੀ ਖੋਲ ਗਿਆ ਬੱਚੇ ਕਿਤੇ ਲਿਆ ਤਾਂ ਤੈਨੂੰ ਥੱਲੇ ਚੱਕ ਲਿਆ ਪੁੱਤ ਲਿਆ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਦੇਖੋ ਜੀ ਕਿੰਨੀ ਸੋਹਣੀ ਅੱਗ ਬਲ ਗਈ, ਅੱਗ ਸੇਕਾਂਗੇ। ਮੰਮੀ ਆ ਜਾਣ ਜੀ ਫਿਰ। ਮੰਮੀ ਬੈਠੇ ਜਾਊਗਾ ਇਹ ਥਾਲੀ ਅੰਦਰ ਉੱਚੇ ਜਿਹੇ ਉੱਚੇ ਜਿਹੇ ਨੂੰ ਚਾਕੂ ਲਿਆਈ ਪ੍ਰਤੀਕਾ ਖੋਲਣੇ ਨੂੰ।
ਆ ਬੈਠ ਜਾਣਾ, ਥਾਲੀਆਂ ਅੱਗੇ ਕਰ ਲਿਓ।
ਇਹ ਤਿਉਹਾਰ ਦੀ ਠੰਡ ਚ ਆਉਂਦਾ, ਨਾਲ ਤਾਂ ਸੇਕਿਆ ਜਾਂਦਾ ਬਹਾਨੇ ਨਾਲ। ਵੈਸੇ ਤਾਂ ਆਪਾਂ ਵੈਸੇ ਵੀ ਖਾ ਲੈਂਦੇ ਆ ਜੀ ਮੂੰਗਫਲੀ। ਇੱਥੇ ਰੱਖ ਦਿਓ ਥਾਲੀ 'ਚ, ਥਾਲੀ 'ਚ ਰੱਖ ਲਓ ਫਿਰ। ਇਹ ਵੀ ਖੁੱਲ ਗਈ ਫਿਰ ਮੰਮੀ ਆ ਜਾਣ। ਬਸ ਇੱਕ ਪੈਕਟ ਹੀ ਖੋਲ ਲਈ, ਇਹ
ਹੋਰ ਇੱਕ ਪੈਕਟ ਖੋਲ ਲੈ ਚੱਲ ਇੱਕ ਮਿੰਟ।
ਬਾਅਦ ਚ ਬੱਚੇ ਖੋਲ ਲੈਣਗੇ।
ਤਿਲਾਂ ਪਾ, ਤਿਲਾਂ ਦਾ ਪਾ ਦਿਓ, ਤਿਲ ਜੇ ਪਾ ਦਿਓ।
ਹਾਂ ਜੀ, ਉਹ ਪੈਕਟ ਚੋਂ ਨਿਕਲ ਜਾਣਗੇ ਫਿਰ।
ਇਹ ਲੈ ਲੈ।
ਬਸ ਖੁੱਲ ਗਿਆ, ਇੱਥੇ ਰੱਖ ਦੋ ਮੰਜੀ
ਰੈਡੀ।
ਵੀ ਗੇਰ ਦੇ ਰੋਜ਼। ਮੰਮੀ ਨੂੰ ਦੇ ਇੱਥੇ ਆ ਜਾ। ਵਾਹ, ਪਾਸੇ ਬੈਠੀ ਚੋੜੀ ਆ ਉੱਪਰ।
ਕੋਈ ਨੀ।
ਵਾਹ,
ਬੁੜੇ ਤਾਂ ਉਹਨੇ ਉਲਝ ਜਾਂਦੇ ਆ। ਬੁੜੇ ਉਲਝ ਕੇ
ਸਿਆਣੇ ਆ ਜੀ।
ਆ ਜਾਓ ਪੁੱਤ।
ਠੰਡ ਵੀ ਬਹੁਤ ਹੈ ਜੀ, ਸਾਡੇ ਨਹੀਂ ਚੱਲਦੇ ਹੈਗੇ।
ਜ਼ਿਆਦੇ ਕੱਪੜੇ ਪਾ ਕੇ ਨਾ ਫਿਰ।
ਉਰੇ ਨੂੰ ਬੈਠ ਜਾ ਪ੍ਰਤੀਕਾ।
ਆ ਚਿਮਟਾ ਰਾਹ ਚ ਰੱਖਿਆ। ਠੀਕ, ਬੈਠ ਜਾ ਨਾ, ਲੈ ਲੈ ਤੂੰ ਪਾ ਦੇ। ਇਸਰ ਐ ਦਲਿੱਦਰ ਜੇ ਉਹ ਤਾਂ ਮੈਂ।
ਅੱਗੀ ਨਹੀਂ ਆਉਂਦੀ ਉਹਨੂੰ।
ਇੱਕ ਉਹ ਚੌੜੀ ਚੌੜੀ ਫੋਲੀ ਹੁੰਦੇ ਹੁਣ ਆਉਂਦੇ ਇਹੋ ਜਿਹੀਆਂ ਸਾਰੇ ਰੱਖੇ ਹੋਏ। ਡੈਡੀ ਦੇ ਦੰਦ ਨਹੀਂ ਨਾ ਹੈਗੇ।
ਨੰਦਾ ਨਹੀਂ ਹੈਗਾ। ਲੈ ਉਹ ਪੂਰੀ।
ਹੁਣ ਆਪਾਂ ਜੀ ਰੇਵੜੀਆਂ ਤੇ ਮੂੰਗਫਲੀਆਂ ਖਾ ਰਹੇ ਹਾਂ ਜੀ। ਠੰਡ ਤੋਂ ਵੀ ਬਚਾਂਗੇ ਤੇ ਸੇਕਿਆ ਵੀ ਜਾਊਗਾ।
ਦੋ ਦੋ ਕੰਮ ਹੋ ਜਾਣੇ ਆ।
ਇਹ ਰਲ ਕੇ ਸਾਰਾ ਟੱਬਰ ਬੈਠ ਜਾਂਦਾ ਜੀ। ਚਲੋ ਅਸੀਂ ਤਿਉਹਾਰ ਆਉਂਦੇ ਆ ਜੀ, ਸੇਕਿਆ ਜਾਂਦਾ ਚੁੱਲ੍ਹੇ ਮੂਹਰੇ ਵੀ ਸੇਕਦੇ ਆ ਨਾਲੇ। ਹੁਣ ਲੋਹੜੀ ਮੂਹਰੇ ਆ ਕਿੰਨਾ ਸੇਕ ਆ ਰਿਹਾ ਹਨਾ। ਵਾਹਿਗੁਰੂ।
ਕੋਈ ਬਾ ਹੋ ਜਾਵਾ।
ਪਰਾਂ ਹੋਏ।
ਅੱਛਾ, ਕਰਦੇ ਲੱਭੂ ਇਹਦਾ।
ਦੀਦੇ ਨੀ ਨੇ।